ਇਤਿਹਾਸ ਨੂੰ ਆਪਣੀ ਬੁੱਕਲ ਵਿੱਚ ਸਮੋਈ ਬੈਠਾ ਹੈ ਬਠਿੰਡੇ ਦਾ ਇਹ ਕਿਲ੍ਹਾ। ਕਿਲ੍ਹਾ ਮੁਬਾਰਕ ਪੰਜਾਬ ਦੇ ਬਠਿੰਡਾ ਸ਼ਹਿਰ ਵਿੱਚ ਬਣਿਆ ਇੱਕ ਕਿਲ੍ਹਾ ਹੈ। ਇਹ ਲਗਭਗ ਅਠਾਰਾਂ ਸੌ ਸਾਲ ਪੁਰਾਣਾ ਹੈ। ਇਤਿਹਾਸਕਾਰਾਂ ਅਨੁਸਾਰ ਬਠਿੰਡੇ ਦਾ ਇਹ ਕਿਲ੍ਹਾ ਰਾਜਾ ਬਿਨੈਪਾਲ ਨੇ ਬਣਾਇਆ ਸੀ ਅਤੇ ਇਸ ਕਿਲ੍ਹੇ ਦਾ ਨਾਮ ਬਿਕਰਮਗੜ੍ਹ ਕਿਲ੍ਹਾ ਰੱਖਿਆ ਗਿਆ। ਉਸ ਤੋਂ ਪਿੱਛੋਂ ਰਾਜਾ ਜੈਪਾਲ ਨੇ ਕਿਲ੍ਹੇ ਦਾ ਨਾਂ ਜੈਪਾਲਗੜ੍ਹ ਕਰ ਦਿੱਤਾ। ਮੱਧਕਾਲ ਵਿੱਚ ਭੱਟੀ ਰਾਓ ਰਾਜਪੂਤਾਂ ਨੇ ਕਿਲ੍ਹੇ ਨੂੰ ਨਵੇਂ ਸਿਰੋਂ ਬਣਾਇਆ ਅਤੇ ਕਿਲ੍ਹੇ ਦਾ ਨਾਂ ਭੱਟੀ ਵਿੰਡ ਰੱਖਿਆ ਗਿਆ। ਇਸ ਕਰਕੇ ਸ਼ਹਿਰ ਦਾ ਨਾਂ ਵੀ ਭਟਿੰਡਾ ਫਿਰ ਬਠਿੰਡਾ ਪਿਆ। ਰਜ਼ੀਆ ਸੁਲਤਾਨ ਬੇਗਮ ਬਾਰਾਂ ਸੌ ਛੱਤੀ ਈਸਵੀ ਵਿੱਚ ਤਖਤ ਤੇ ਬੈਠੀ ਤੇ ਆਪਣੇ ਆਸ਼ਿਕ ਨੂੰ ਫੌਜਾਂ ਦਾ ਮੋਹਰੀ ਬਣਾ ਦਿੱਤਾ। ਫੌਜਾਂ ਦਾ ਮੋਹਰੀ ਬਣਾਉਣ ਤੇ ਤੁਰਕ ਅਮੀਰਾਂ ਨੇ ਗੁੱਸੇ ਵਜੋਂ ਉਸ ਨੂੰ ਮਾਰ ਦਿੱਤਾ ਅਤੇ ਬਾਰਾਂ ਸੌ ਉਨਤਾਲੀ ਵਿੱਚ ਰਜ਼ੀਆ ਨੂੰ ਕੈਦ ਕਰ ਲਿਆ ਗਿਆ। ਕਿਲ੍ਹਾ ਮੁਬਾਰਕ ਵਿੱਚ ਰਾਣੀ ਮਹਿਲ ਬਹੁਤ ਖੂਬਸੂਰਤ ਹੈ, ਜਿਸ ਦੀ ਚਿੱਤਰਕਾਰੀ ਦੀ ਦਿੱਖ ਵੀ ਦੇਖਣ ਵਾਲੀ ਹੈ। ਦਿੱਲੀ ਦੇ ਤਖਤ ਤੇ ਬੈਠਣ ਵਾਲੀ ਪਹਿਲੀ ਮਹਿਲਾ ਰਜ਼ੀਆ ਸੁਲਤਾਨ ਦੀ ਬਠਿੰਡਾ ਵਿੱਚ ਰਾਣੀ ਮਹਿਲ ਇਕਲੌਤੀ ਯਾਦਗਾਰ ਹੈ। ਕਰੀਬ ਦੋ ਮਹੀਨੇ ਉਹ ਇੱਥੇ ਕਿਲ੍ਹੇ ਵਿਚਲੀ ਰਾਣੀ ਮਹਿਲ ਵਿੱਚ ਕੈਦ ਰਹੀ। ਇਤਿਹਾਸਕਾਰਾਂ ਅਨੁਸਾਰ ਰਜ਼ੀਆ ਸੁਲਤਾਨ ਰਾਣੀ ਮਹਿਲਾਂ ਦੀ ਖਿੜਕੀ ਵਿੱਚ ਬੈਠ ਕੇ ਸ਼ਾਮ ਦੇ ਵਕਤ ਮੀਨਾ ਬਾਜ਼ਾਰ ਦਾ ਨਜ਼ਾਰਾ ਤੱਕਿਆ ਕਰਦੀ ਸੀ। ਰਜ਼ੀਆ ਸੁਲਤਾਨ ਬਠਿੰਡਾ ਦੀ ਮਸਜਿਦ ਵਿੱਚ ਨਮਾਜ਼ ਪੜ੍ਹਨ ਜਾਇਆ ਕਰਦੀ ਸੀ। ਇਸ ਤੋਂ ਬਾਅਦ ਕਈ ਕਿਲ੍ਹੇਦਾਰ ਬਣੇ ਤੇ ਬਦਲੇ ਗਏ। ਸੰਨ ਪੰਦਰਾਂ ਸੌ ਛੱਬੀ ਤੋਂ ਲੈ ਕੇ ਪੰਦਰਾਂ ਸੌ ਚਾਲੀ ਤੱਕ ਬਾਬਰ, ਪੰਦਰਾਂ ਸੌ ਚਾਲੀ ਤੋਂ ਲੈ ਕੇ ਪੰਦਰਾਂ ਸੌ ਪਚਵੰਜਾ ਤੱਕ ਅਫਗਾਨ ਦੇ ਸੂਰੀ ਬਾਦਸ਼ਾਹ ਅਤੇ ਪੰਦਰਾਂ ਸੌ ਛਪੰਜਾ ਤੋਂ ਲੈ ਕੇ ਸਤਾਰਾਂ ਸੌ ਛੇ ਈਸਵੀ ਤੱਕ ਤੈਮੂਰ ਬਾਦਸ਼ਾਹ ਅਧੀਨ ਰਿਹਾ। ਬਹੁਤ ਵੱਡੇ ਇਤਿਹਾਸ ਨੂੰ ਸਿਰਜਣ ਵਾਲਾ ਇਹ ਕਿਲ੍ਹਾ ਉਸ ਦਿਨ ਤੋਂ ਤੀਰਥ ਬਣ ਗਿਆ, ਜਦੋਂ ਇਸ ਕਿਲ੍ਹੇ ਵਿੱਚ ਬਾਈ ਜੂਨ ਸਤਾਰਾਂ ਸੌ ਛੇ ਈਸਵੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਾਵਨ ਚਰਨ ਪਾ ਕੇ ਇੱਕ ਹਫ਼ਤਾ ਨਿਵਾਸ ਕੀਤਾ। ਜਦੋਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਆਈਆਂ ਤਾਂ ਸੰਗਤਾਂ ਨੇ ਇਸ ਕਿਲ੍ਹੇ ਵਿੱਚ ਰਹਿੰਦੇ ਕਾਣੇ ਦਿਓ ਬਾਰੇ ਗੁਰੂ ਸਾਹਿਬ ਨੂੰ ਦੱਸਿਆ, ਕਿਵੇਂ ਕਾਣਾ ਦਿਓ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹਨਾਂ ਦੇ ਕੱਚੇ ਘਰ ਢਾਹ ਦਿੰਦਾ ਹੈ। ਤਾਂ ਗੁਰੂ ਸਾਹਿਬ ਨੇ ਕਾਣੇ ਦਿਓ ਨੂੰ ਆਪਣੇ ਕੋਲ ਬੁਲਾਇਆ ਤੇ ਕਾਰਨ ਪੁੱਛਿਆ। ਕਾਣੇ ਦਿਓ ਨੇ ਗੁਰੂ ਸਾਹਿਬ ਨੂੰ ਦੱਸਿਆ ਵੀ ਉਹ ਕਈ ਦਿਨਾਂ ਤੋਂ ਭੁੱਖਾ ਹੈ। ਤਾਂ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਪਿੰਡ ਨੱਤ ਬਗੇਰ ਇੱਕ ਝੋਟਾ ਲੈਣ ਲਈ ਭੇਜਿਆ। ਉਸ ਝੋਟੇ ਤੋਂ ਵੀ ਲੋਕ ਬਹੁਤ ਦੁਖੀ ਸਨ। ਸਿੰਘ ਝੋਟਾ ਲੈਣ ਲਈ ਨੱਤ ਬਗੇਰ ਪਿੰਡ ਪਹੁੰਚ ਜਾਂਦੇ ਹਨ ਤੇ ਪੁੱਛਣ ਤੇ ਪਤਾ ਲੱਗਦਾ ਹੈ ਵੀ ਉਹ ਛੱਪੜ ਵਿੱਚ ਬੈਠਾ ਹੈ। ਸਿੰਘਾਂ ਨੇ ਉੱਚੀ ਆਵਾਜ਼ ਲਗਾਈ ਤੇ ਕਿਹਾ ਵੀ ਭਾਈ ਚੱਲ, ਤੈਨੂੰ ਗੁਰੂ ਸਾਹਿਬ ਨੇ ਬੁਲਾਇਆ ਹੈ। ਤਾਂ ਝੋਟਾ ਛੱਪੜ ਵਿੱਚੋਂ ਬਾਹਰ ਨਿਕਲ ਕੇ ਚੁੱਪਚਾਪ ਸਿੰਘਾਂ ਦੇ ਅੱਗੇ ਤੁਰ ਪੈਂਦਾ ਹੈ। ਕਿਲ੍ਹੇ ਵਿੱਚ ਆਉਣ ਤੇ ਗੁਰੂ ਸਾਹਿਬ ਨੇ ਸਿੰਘਾਂ ਨੂੰ ਹੁਕਮ ਦਿੱਤਾ ਵੀ ਇਸ ਝੋਟੇ ਨੂੰ ਸ੍ਰੀ ਸਾਹਿਬ ਨਾਲ ਇੱਕੋ ਝਟਕੇ ਵਿੱਚ ਝਟਕਾ ਦਿੱਤਾ ਜਾਵੇ।
ਇਸ ਤੋਂ ਬਾਅਦ ਗੁਰੂ ਸਾਹਿਬ ਨੇ ਕਾਣੇ ਦਿਓ ਨੂੰ ਸਰਹੰਦ ਵੱਲ ਭੇਜ ਦਿੱਤਾ। ਸੰਗਤ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਸਾਡੇ ਮਾਲਵੇ ਇਲਾਕੇ ਵਿੱਚ ਕਾਲ ਬਹੁਤ ਪੈਂਦੇ ਹਨ, ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਜਾਂਦੇ ਹੋਏ ਕਾਲ ਨੂੰ ਦੱਖਣ ਵੱਲ ਲੈ ਜਾਵਾਂਗੇ। ਕਿਲ੍ਹਾ ਮੁਬਾਰਕ ਵਿੱਚ ਦੋ ਗੁਰੂ ਘਰ ਵੀ ਸਥਾਪਿਤ ਹਨ, ਜਿੱਥੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਹਨ। ਇਹ ਕਿਲ੍ਹਾ ਸਤਾਰਾਂ ਸੌ ਤਰਵੰਜਾ ਅਤੇ ਫਿਰ ਸਤਾਰਾਂ ਸੌ ਇਕਹੱਤਰ ਵਿੱਚ ਬਾਬਾ ਆਲਾ ਸਿੰਘ ਜੀ ਪਟਿਆਲਾ ਦੇ ਅਧੀਨ ਰਿਹਾ। ਇਸ ਦਰਮਿਆਨ ਸਾਬੋ ਗਿਆਨ ਦੇ ਸਰਦਾਰ ਜੋਧ ਸਿੰਘ ਨੇ ਵੀ ਜਬਰੀ ਕਬਜ਼ਾ ਰੱਖਿਆ। ਮਹਾਰਾਜਾ ਮਹਾਰਾਜਾ ਕਰਮ ਸਿੰਘ ਨੇ ਅਠਾਰਾਂ ਸੌ ਤਰਤਾਲੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਵਾਏ ਅਤੇ ਕਿਲ੍ਹੇ ਦਾ ਨਾਂ ਗੋਬਿੰਦਗੜ੍ਹ ਰੱਖ ਦਿੱਤਾ। ਕਿਲ੍ਹੇ ਦੇ ਅੰਦਰ ਉਹ ਪੁਰਾਣਾ ਜੰਡ ਵੀ ਮੌਜੂਦ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਬੰਨ੍ਹੇ ਹੁੰਦੇ ਸੀ। ਕਿਲ੍ਹੇ ਦੇ ਅੰਦਰ ਪਈਆਂ ਤੋਪਾਂ, ਜਿਹੜੀਆਂ ਕਿ ਸੋਲ੍ਹਵੀਂ ਸਦੀ ਵਿੱਚ ਬਾਬਰ ਦੇ ਸਮੇਂ ਇੱਥੇ ਲਿਆਂਦੀਆਂ ਗਈਆਂ ਸਨ, ਖਿੱਚ ਦਾ ਕੇਂਦਰ ਬਣੀਆਂ ਰਹਿੰਦੀਆਂ ਹਨ। ਇਸ ਕਿਲ੍ਹੇ ਦੀ ਉਚਾਈ ਬਹੁਤ ਜ਼ਿਆਦਾ ਹੈ। ਜੇਕਰ ਰਾਤ ਸਮੇਂ ਦੇ ਸਿਖਰ ਤੇ ਚੜ੍ਹ ਕੇ ਸ਼ਹਿਰ ਦਾ ਨਜ਼ਾਰਾ ਦੇਖੀਏ ਤਾਂ ਇੰਜ ਜਾਪਦਾ ਹੈ ਬਠਿੰਡੇ ਦੀ ਹਰ ਦਿਨ ਦੀਵਾਲੀ ਹੈ। ਕਿਲ੍ਹੇ ਦੇ ਦੋ ਬੁਰਜ ਉੱਨੀ ਸੌ ਅਠਵੰਜਾ ਅਤੇ ਗੁਰਦੁਆਰਾ ਸਾਹਿਬ ਵਾਲਾ ਹਿੱਸਾ ਉੱਨੀ ਸੌ ਅਠਾਈ ਵਿੱਚ ਢਹਿ ਗਿਆ ਸੀ, ਜਿਸ ਕਾਰਨ ਗੁਰਦੁਆਰਾ ਸਾਹਿਬ ਨੂੰ ਢੁਕਵੇਂ ਉੱਚੇ ਥਾਂ ਤੇ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਗਿਆ। ਕਿਲ੍ਹੇ ਦੇ ਪ੍ਰਵੇਸ਼ ਦੁਆਰ ਤੇ ਸੌ ਸੌ ਕਿੱਲਾਂ ਵਾਲੇ ਮਜ਼ਬੂਤ ਦਰਵਾਜ਼ੇ ਹਨ, ਜੋ ਕਿ ਬਹੁਤ ਜ਼ਿਆਦਾ ਮੋਟੀ ਲੱਕੜ ਤੇ ਲੋਹੇ ਦੇ ਬਣੇ ਹੋਏ ਹਨ। ਇਹਨਾਂ ਦੀ ਹਾਈਟ ਵੀ ਬਹੁਤ ਜ਼ਿਆਦਾ ਹੈ ਤੇ ਮਜ਼ਬੂਤ ਵੀ ਬਹੁਤ ਜ਼ਿਆਦਾ ਹਨ ਤੇ ਕਿਹਾ ਜਾਂਦਾ ਹੈ ਕਿ ਹਾਥੀਆਂ ਦੀ ਮਦਦ ਨਾਲ ਉਦੋਂ ਇਹ ਕਿਲ੍ਹੇ ਦੇ ਦਰਵਾਜ਼ੇ ਤੇ ਇਹ ਦਰਵਾਜ਼ੇ ਲਾਏ ਗਏ ਸੀ। ਇਹ ਦਰਵਾਜ਼ੇ ਹਾਥੀਆਂ ਘੋੜਿਆਂ ਨਾਲ ਵੀ ਨਹੀਂ ਟੁੱਟਦੇ, ਬਹੁਤ ਜ਼ਿਆਦਾ ਮਜ਼ਬੂਤ ਹਨ। ਇਹਦੇ ਸੱਜੇ ਪਾਸੇ ਬੰਦੀਖਾਨਾ ਅਤੇ ਪਹਿਰੇਦਾਰਾਂ ਲਈ ਆਹਮੋ ਸਾਹਮਣੇ ਕਮਰੇ ਬਣੇ ਹੋਏ ਹਨ। ਕਿਲ੍ਹੇ ਅੰਦਰ ਹਨੂੰਮਾਨਗੜ੍ਹ ਤੱਕ ਸੁਰੰਗ ਜਾਣ ਦੀ ਕਹਾਣੀ ਵੀ ਪ੍ਰਚਲਿਤ ਹੈ, ਪਰ ਅੱਜ ਤੱਕ ਕੋਈ ਵੀ ਵਜੂਦ ਨਹੀਂ ਮਿਲਿਆ। ਕੁਝ ਬਜ਼ੁਰਗ ਹਾਜੀ ਰਤਨ ਜਾਣ ਵਾਲੀ ਸੁਰੰਗ ਦੀ ਵੀ ਜ਼ਿਕਰ ਕਰਦੇ ਹਨ। ਪਿਛਲੇ ਕਾਫੀ ਸਮੇਂ ਤੋਂ ਕਿਲ੍ਹੇ ਦੀ ਹਾਲਤ ਖਸਤਾ ਹੈ, ਪਰ ਕਿਲ੍ਹੇ ਦੇ ਕੁਝ ਹਿੱਸਿਆਂ ਤੇ ਮੁਰੰਮਤ ਵੀ ਕੀਤੀ ਗਈ ਹੈ। ਅੱਜ ਕੱਲ੍ਹ ਦੇਖਣ ਵਿੱਚ ਆਇਆ ਹੈ ਕਿ ਕਿਲ੍ਹੇ ਦੇ ਰਿਪੇਅਰ ਲਈ ਕਿਤੇ ਨਾ ਕਿਤੇ ਕਰੰਡੀ ਖੜਕਦੀ ਰਹਿੰਦੀ ਹੈ, ਪਰ ਫਿਰ ਵੀ ਇੱਕ ਮਹਾਨ ਇਤਿਹਾਸ ਸਾਂਭੀ ਬੈਠਾ ਇਸ ਕਿਲ੍ਹੇ ਦੀ ਸਾਂਭ ਸੰਭਾਲ ਲਈ ਪੰਜਾਬ ਅਤੇ ਭਾਰਤ ਸਰਕਾਰ ਨੂੰ ਤੁਰੰਤ ਧਿਆਨ ਦੇਣਾ ਚਾਹੀਦਾ ਹੈ।
ਇਹ ਤਾਂ ਹੁਣ ਮੋਡੀਫਾਈਡ ਕਰੀ ਜਾਂਦੇ। ਪੁਰਾਣੀ ਜਿਹੜੀ ਪਹਿਲਾਂ ਪੁਰਾਣੀ ਇੱਟ ਸੀਗੀ ਬਰੀਕ ਥੱਲੇ ਜਿਹੜੀ ਦਿੰਦੀ ਆ, ਉਹ ਦੇਖੋ, ਉਹ ਪੁਰਾਣੀ ਪਹਿਲਾਂ ਵਾਲੀ ਇੱਟ ਆ, ਉਹ ਬਰੀਕ ਜਿਹੜੀ ਥੱਲੇ ਆ।
ਇੱਥੇ ਕੋਈ ਨਵੀਂ ਇੱਟ ਤਾਂ ਨਹੀਂ ਲਾਈ ਹੈ ਨਾ ਜੀ?
ਆ ਨਵੀਂ ਹੈ ਹੁਣ ਸਾਰਾ। ਇਹ ਹੈ ਜੀ ਕਿਲ੍ਹੇ ਦੀ ਬਾਉਂਡਰੀ ਦੇ ਉੱਪਰ ਜਾਣ ਦਾ ਰਸਤਾ, ਦੋਨੋਂ ਸਾਈਡ ਤੇ ਇਧਰੋਂ ਬੰਦ ਕੀਤਾ ਹੋਇਆ, ਅੱਗੇ ਜਾ ਨਹੀਂ ਸਕਦੇ ਆਪਾਂ। ਤੇ ਇਹ ਸਾਰਾ ਪੁਰਾਣੀ ਇੱਟ ਦਾ ਬਣਿਆ ਹੋਇਆ। ਹੁਣ ਥੋੜ੍ਹਾ ਬਹੁਤਾ ਇਹਨੂੰ ਮੁਰੰਮਤ ਕੀਤੀ ਜਾ ਰਹੀ ਹੈ ਇਹਦੀ। ਦੇਖੋ ਜੀ ਬਠਿੰਡੇ ਦਾ ਕਿਲ੍ਹਾ। ਤੇ ਆਹ ਦੇਖੋ ਪੁਰਾਣੀ ਇੱਟ ਆ ਸਾਰੀ, ਆਹ ਦੇਖੋ ਚੂਨੇ 'ਚ ਲੱਗੀ ਉਸ ਟਾਈਮ ਦੀ, ਸਾਰੀ ਆਹ ਚੂਨੇ 'ਚ ਲੱਗੀ ਹੋਈ ਹੈ ਜੀ। ਇਹ ਖੂਹ ਹੈ ਜੀ ਪੁਰਾਣਾ।